ਪੰਜਾਬ ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ www.abpsanjha.in ਤੇ।
ਜੇਕਰ ਤੁਸੀਂ ਹਵਾਈ ਯਾਤਰਾ ਕਰਨ ਵਾਲੇ ਹੋ ਤਾਂ ਏਜੰਟ ਤੋਂ ਟਿਕਟ ਬੁੱਕ ਕਰਾਉਣ ਤੋਂ ਪਹਿਲਾਂ ਜ਼ਰਾ ਧਿਆਨ ਨਾਲ। ਟਿਕਟ ਬੁੱਕ ਕਰਾਉਣ ਤੋਂ ਪਹਿਲਾਂ ਇਹ ਚੈੱਕ ਕਰ ਲਓ ਕਿ ਏਜੰਟ ਨੇ ਏਅਰਲਾਈਨਸ ਨੂੰ ਪੇਮੈਂਟ ਕਿਸ ਤਰ੍ਹਾਂ ਕੀਤੀ ਹੈ। ਪੇਮੈਂਟ ਦੀ ਪੱਕੀ ਰਸੀਦ ਲੈਣੀ ਵੀ ਏਜੰਟ ਤੋਂ ਨਾ ਭੁੱਲੋ। ਜੇਕਰ ਅਜਿਹਾ ਨਹੀਂ ਕਰੋਗੇ ਤਾਂ ਤੁਸੀਂ ਯਾਤਰਾ ਦੌਰਾਨ ਬਹੁਤ ਵੱਡੀ ਦਿੱਕਤ ਵਿੱਚ ਆ ਸਕਦੇ ਹੋ। ਤੁਹਾਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਇਹ ਸੁਝਾਅ ਅਸੀਂ ਨਹੀਂ, ਸਗੋਂ ਦਿੱਲੀ ਦਾ ਹਰਜਿੰਦਰ ਸਿੰਘ ਲੋਕਾਂ ਨੂੰ ਦੇ ਰਿਹਾ, ਜਿਸ ਨੂੰ ਏਜੰਟ ਦੀ ਗਲਤੀ ਦੇ ਕਾਰਨ ਹੀਥਰੋ ਹਵਾਈ ਅੱਡੇ ਤੇ ਪੁਲਿਸ ਨੇ ਧੋਖਾਧੜੀ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ। ਹਰਜਿੰਦਰ ਸਿੰਘ ਆਪਣੇ ਤਿੰਨ ਪਰਿਵਾਰਕ ਮੈਂਬਰਾਂ ਨਾਲ ਦਿੱਲੀ ਤੋਂ ਲੰਡਨ ਲਈ ਰਵਾਨਾ ਹੋਇਆ ਸੀ। ਲੰਡਨ ਤੱਕ ਦਾ ਹਵਾਈ ਸਫ਼ਰ ਵੀ ਬਹੁਤ ਚੰਗਾ ਸੀ, ਪਰ ਜਿਵੇਂ ਹੀ ਹੀਥਰੋ ਹਵਾਈ ਅੱਡੇ ਤੇ ਉਤਰਿਆ, ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਮੁਤਾਬਕ ਹਰਜਿੰਦਰ ਸਿੰਘ ਨੇ ਜੋ ਟਿਕਟ ਹਵਾਈ ਸਫ਼ਰ ਲਈ ਖਰੀਦੀਆਂ, ਉਹਨਾਂ ਦੀ ਖਰੀਦਦਾਰੀ ਏਅਰਲਾਈਨਸ ਤੋਂ ਚੋਰੀ ਦੇ ਕ੍ਰੈਡਿਟ ਕਾਰਡ ਨਾਲ ਕੀਤੀ ਗਈ। ਇਸ ਤੋਂ ਬਾਅਦ ਹਰਜਿੰਦਰ ਸਿੰਘ ਨੇ ਉਸ ਏਜੰਟ ਨੂੰ ਫੋਨ ਕੀਤਾ ਜਿਸ ਤੋਂ ਉਸਨੇ ਟਿਕਟਾਂ ਲਈਆਂ ਸਨ। ਏਜੰਟ ਨੇ ਮੁਆਫੀ ਮੰਗੀ ਅਤੇ ਨਾਲ ਹੀ ਭਰੋਸਾ ਦਿੱਤਾ ਕਿ ਵਾਪਸ ਆਉਣ ਤੇ ਉਸ ਨੂੰ ਸਾਰਾ ਪੈਸਾ ਵਾਪਸ ਕਰ ਦਿੱਤਾ ਜਾਵੇਗਾ। ਏਜੰਟ ਨੇ ਕਹਿ ਕੇ ਆਪਣਾ ਪਿੱਛਾ ਤਾਂ ਛੁਡਾ ਲਿਆ। ਆਖਿਰਕਾਰ ਹਰਜਿੰਦਰ ਨੇ ਲੰਡਨ ਵਿੱਚ ਆਪਣੇ ਰਿਸ਼ਤੇਦਾਰ ਨੂੰ ਫੋਨ ਕੀਤਾ ਅਤੇ ਪੂਰਾ ਮਾਮਲਾ ਦੱਸਿਆ। ਰਿਸ਼ਤੇਦਾਰ ਨੇ ਇਸ ਬਾਰੇ ਵਕੀਲ ਤੋਂ ਸਲਾਹ ਮੰਗੀ, ਪਰ ਵਕੀਲ ਵੀ ਇਹਨਾਂ ਲਈ ਨਵੀਂ ਮੁਸੀਬਤ ਬਣ ਕੇ ਆਇਆ। ਵਕੀਲ ਨੇ ਸਲਾਹ ਲਈ ਲਏ 2 ਲੱਖ ਰੁਪਏ। ਫੀਸ ਮਿਲਣ ਤੇ ਵਕੀਲ ਨੇ ਹਰਜਿੰਦਰ ਸਿੰਘ ਨੂੰ ਸਿਰਫ ਇਹ ਸਲਾਹ ਦਿੱਤੀ, ਚਾਰ ਟਿਕਟਾਂ ਫਿਰ ਤੋਂ ਉਸੇ ਏਅਰਲਾਈਨਸ ਦੀ ਖਰੀਦੀਆਂ ਜਾਣ। ਇਸ ਤੋਂ ਬਾਅਦ ਹਰਜਿੰਦਰ ਸਿੰਘ ਨੇ 3,60,000 ਰੁਪਏ ਲਗਾ ਕੇ ਟਿਕਟਾਂ ਖਰੀਦੀਆਂ ਅਤੇ ਪੁਲਿਸ ਤੋਂ ਆਪਣਾ ਪਿੱਛਾ ਛੁਡਵਾਇਆ। ਇਸ ਤਰ੍ਹਾਂ ਹਰਜਿੰਦਰ ਨੂੰ 8 ਘੰਟੇ ਦੇ ਸਫ਼ਰ ਲਈ ਕਰੀਬ 7 ਲੱਖ ਰੁਪਏ ਖਰਚ ਕਰਨੇ ਪਏ। ਉਧਰ ਦੂਜੇ ਪਾਸੇ ਦਿੱਲੀ ਵਾਪਸ ਆਉਣ ਤੇ ਹਰਜਿੰਦਰ ਸਿੰਘ ਨੇ ਜਦੋਂ ਏਜੰਟ ਤੋਂ ਪੈਸੇ ਮੰਗੇ ਤਾਂ ਏਜੰਟ ਵੀ ਮੁੱਕਰ ਗਿਆ।